ਮੈਂ ਅੱਜ ਇਹ ਹਲਕਾ ਬੈਸਟ ਲੁਧਿਆਣੇ ਦੇ ਘਰ ਇੰਦਰਾ ਕਲੋਨੀ ਦੇ ਵਿੱਚ ਸਰਦਾਰ ਗੁਰਮਤ ਸਿੰਘ ਜੀ ਦੇ ਘਰ ਬੈਠਾ ਤੇ ਲਾਈਟ ਹੈ ਜਿਹੜੀ ਬਿਜਲੀ ਇੱਥੇ ਸਵੇਰੇ 9 ਵਜੇ ਤੀ ਗਈ ਵੀ ਹੈ ਸ਼ਾਮ ਦੇ ਲਗਭਗ 6 ਵਜੇ ਨੂੰ ਆਏ ਹੋਏ ਹੈ ਤੇ ਮੇਰੇ ਨਾਲ ਸਦੀਕ ਸਾਹਿਬ ਬੈਠੇ ਹੈ ਮੇਰੇ ਗੀਤ ਇਹਨਾਂ ਦਾ ਯਾਦ ਆ ਰਿਹਾ ਕਰ ਕਰਕੇ ਪੱਖੀ ਲਿਆਨੇ ਚੱਲੋਗੇ ਸਾਹੀ ਮੇਰੇ ਆਪਣੇ ਬਚਪਨ ਦੇ ਦਿਨ ਆ ਰਹੇ ਜਾਂ ਮੇਰੀ ਬੀਬੀ ਆਹਾ ਜਿਹੜੀਆਂ ਪੱਕੀਆਂ ਬੁਣੇ ਕਰਦੀ ਸੀ ਮਨੋਵਰੇ ਲੋਕ ਕਹਿੰਦੇ ਅਬਾਈ ਜੀ ਕਹਿੰਦੇ ਕਿ ਜੀ ਆ ਇੰਦਰਾ ਕलोनी ਵਾਲੇ ਜਿਹੜੇ ਮਕਾਨ ਐ ਸਾਨੂੰ ਕਾਂਗਰਸ ਨੇ ਦਿੱਤੇ ਹੋਏ ਐ ਐਸ ਜਿਹੜੇ ਕਾਂਗਰਸ ਕੱਢ ਕੇ ਬੈਠੇ ਐ ਮੈਂ ਕਿਹਾ ਬਿਲਕੁਲ ਤੁਸੀਂ ਠੀਕ ਕਹਿ ਰਹੇ ਪਰ ਆ ਜਿਹੜੀ ਸਵੇਰ ਦੀ ਗਰਮੀ ਦੇ ਵਿੱਚ ਮਛਰਾਂ 'ਚ ਬੈਠੇ ਇਹੇ ਛਾਟ ਵਾਲੇ ਕਰਕੇ ਬੈਠੇ ਸੋ ਅੱਜ ਤੇ ਸਮਝਣ ਦੀ ਲੋੜ ਐ ਕਿ ਜੇ ਅੱਜ ਲੈਕਸ਼ਣ ਦੇ ਦਿਨਾਂ ਵਿੱਚ ਇਹ ਸਰਕਾਰ ਬਿਜਲੀ ਨਹੀਂ ਦੇ ਪਾ ਰਹੀ ਆਪਾਂ ਗਰਮੀ 'ਚ ਬੈਠੇ ਲੋਕਾਂ ਦੇ ਵਾਲਿਓ ਆਹ 19 ਦਿਨ ਤੇ ਬਾਅਦ ਤੁਹਾਡਾ ਕੀ ਹਾਲ ਹੋ ਗਏ ਤੁਸੀਂ ਸਮਝਣਾ ਇਹ ਸਰਕਾਰ ਸਿਰਫ ਝੂਠ ਦੇ ਸਿਰ 'ਤੇ ਚੱਲ ਰਹੀ ਹੈ ਇਹ ਬਿਲਕੁਲ ਢੇਲ ਹੋ ਚੁੱਕੀ ਹੈ ਬਿਜਲੀ ਨਹੀਂ ਦੇ ਪਾ ਰਹੇ